ਅੱਖਾਂ ਬੰਦ ਕਰ ਲਓ ਤੇ Darbar Sahib ਪਹੁੰਚੋ ਜੀ। Darbar Sahib ਤੁਸੀਂ ਬੇਰੀ ਸਾਹਿਬ ਕੋਲ ਖਲੋਤੇ ਹੋ, ਬਾਬਾ ਬੁੱਢਾ ਸਾਹਿਬ, ਬਾਬਾ ਬੁੱਢਾ ਜੀ ਜਿੱਥੇ ਬੈਠਿਆ ਕਰਦੇ ਸੀਗੇ, ਤੇ ਮਹਾਰਾਜ ਦਾ ਸਰੂਪ ਆ ਰਿਹਾ ਜੀ। ਦਰਬਾਰ ਦੇ ਵਿੱਚ ਐਂਟਰੀ ਹੋ ਰਹੀ ਹੈ ਜੀ ਮਹਾਰਾਜ ਦੀ। ਅੱਗੇ ਇੱਕ ਸਾਜ਼ ਪਲੇ ਹੁੰਦਾ ਜਿਹਦਾ ਨਾਮ ਨਰਸਿੰਘ ਹੈ, ਕੁਛ ਇਸ ਤਰੀਕੇ ਨਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਲਾ ਵੀ ਬਾਬਾ ਜੀ, ਬਾਬਾ ਕਹਿੰਦੇ ਸੀ ਕਿ ਦਜੋ Surkhab Tv ਕੋਲੋਂ ਜਾਣਾ ਨਾ ਤੇ ਆਪਣਾ ਸਾਹ ਸੈੱਟ ਕਰ ਲੈਣਾ। ਲਾ ਵੀ ਬਾਬਾ, ਹੋ ਜਾ ਫਿਰ ਸ਼ੁਰੂ। ਟੰਗ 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 ਟੰਗ।
ਕਿਆ ਬਾਤ ਹੈ ਜੀ! ਮੈਨੂੰ ਲੱਗਦਾ ਕਿਸੇ ਸਟੇਜ ਤੇ ਅਗਰ ਤੁਹਾਨੂੰ ਲੈ ਜਾਈਏ, ਉੱਥੇ ਸਾਜ਼ਾਂ ਦੀ ਲੋੜ ਨਹੀਂ, ਸਿੰਗਰ ਦੇ ਨਾਲ ਤੁਸੀਂ ਆਪ ਹੀ ਇਹ ਸਾਰੇ ਰੋਲ ਜਿਹੜੇ ਨੇ ਪਲੇ ਕਰਦੇ ਨੇ, ਹਨਾ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਕਈ ਵਾਰ ਕਿਸੇ ਦੇ ਬੋਲੇ ਹੋਏ ਸ਼ਬਦ ਤੇ ਕਿਸੇ ਦੀ ਆਵਾਜ਼ ਜਿਹੜੀ ਹੈ ਰੂਹ ਤੱਕ ਪਹੁੰਚ ਜਾਂਦੀ ਹੈ, ਤਾਂ ਜਦੋਂ ਉਹ ਆਵਾਜ਼ ਰੂਹ ਤੱਕ ਪਹੁੰਚਦੀ ਹੈ, ਉਹ ਕਹੇ ਗਏ ਸ਼ਬਦ ਰੂਹ ਤੱਕ ਪਹੁੰਚਦੇ ਨੇ, ਤਾਂ ਬੰਦੇ ਦਾ ਰੋਮ ਰੋਮ ਖਿੜ ਜਾਂਦਾ ਹੈ। ਅਜਿਹੀ ਇੱਕ ਗੁਰਸਿੱਖ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਨਰਸਿੰਘੇ ਦੀ ਆਵਾਜ਼ ਆਪਣੇ ਮੂੰਹ ਚੋਂ ਕੱਢੀ ਸੀ ਔਰ ਇਹ ਆਵਾਜ਼ ਉਹ ਆਵਾਜ਼ ਸੀ ਕਿ ਜਦੋਂ ਤੁਸੀਂ ਅੱਖਾਂ ਬੰਦ ਕਰਦੇ ਹੋ ਤਾਂ ਸਾਕਸ਼ਾਤ ਅੰਮ੍ਰਿਤ ਵੇਲੇ ਦੇ ਤੁਹਾਨੂੰ ਹਰਮੰਦਰ ਸਾਹਿਬ ਦੇ ਜਿਹੜੇ ਦਰਸ਼ਨ ਨੇ ਸਾਕਸ਼ਾਤ ਹੁੰਦੇ ਨੇ, ਜੇਕਰ ਅੱਖਾਂ ਬੰਦ ਕਰਕੇ ਤੁਸੀਂ ਉਸ ਆਵਾਜ਼ ਨੂੰ ਸੁਣਦੇ ਹੋ। ਤਾਂ ਸਾਡੇ ਨਾਲ ਜ਼ੋਰਾਵਰ ਸਿੰਘ ਮੌਜੂਦ ਨੇ, ਜਿਨ੍ਹਾਂ ਦੀ ਉਹ ਆਵਾਜ਼ ਸੀ, ਜਿਨ੍ਹਾਂ ਦੀ ਉਹ ਵੀਡੀਓ ਸੀ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਚਾਹੁੰਦੀ ਕਿ ਇਸ ਇੰਟਰਵਿਊ ਦੀ ਸ਼ੁਰੂਆਤ ਜਿਹੜੀ ਹੈ ਇਹ ਉਸੇ ਨਰਸਿੰਘੇ ਦੀ ਆਵਾਜ਼ ਨਾਲ ਹੋਵੇ, ਤਾਂ ਜੋ ਸਾਡੀ ਜਿਹੜੀ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ ਉਹ ਆਨੰਦ ਮਾਣ ਸਕਣ ਉਸ ਆਵਾਜ਼ ਦਾ ਜਿਹੜੀ ਹਰ ਇੱਕ ਸੁਣਨ ਨੂੰ ਬੇਤਾਬ ਹੈ।
ਬਿਲਕੁਲ ਜੀ, ਬਿਲਕੁਲ। ਤੇ ਸੰਗਤ ਜੀ, ਅੱਖਾਂ ਬੰਦ ਕਰ ਲਓ ਤੇ Darbar Sahib ਪਹੁੰਚੋ ਜੀ। ਪਹਿਲਾਂ ਅਸੀਂ ਬੇਨਤੀ ਲਾਉਂਦੇ ਹਾਂ ਜੀ, ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ। Darbar Sahib ਤੁਸੀਂ ਬੇਰੀ ਸਾਹਿਬ ਕੋਲੋਂ ਖਲੋਤੇ ਹੋ, ਬਾਬਾ ਬੁੱਢਾ ਸਾਹਿਬ, ਬਾਬਾ ਬੁੱਢਾ ਜੀ ਜਿੱਥੇ ਬੈਠਿਆ ਕਰਦੇ ਸੀਗੇ, ਤੇ ਮਹਾਰਾਜ ਦਾ ਸਰੂਪ ਆ ਰਿਹਾ ਜੀ। ਦਰਬਾਰ ਦੇ ਵਿੱਚ ਐਂਟਰੀ ਹੋ ਰਹੀ ਹੈ ਜੀ ਮਹਾਰਾਜ ਦੀ। ਅੱਗੇ ਇੱਕ ਸਾਜ਼ ਪਲੇ ਹੁੰਦਾ ਜਿਹਦਾ ਨਾਮ ਨਰਸਿੰਘ ਹੈ, ਕੁਛ ਇਸ ਤਰੀਕੇ ਨਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਬਾਤ ਹੈ! ਤਾਂ ਮੈਨੂੰ ਲੱਗਦਾ ਹੈ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਨਾਂ ਨੇ ਇਹ ਆਵਾਜ਼ ਅੱਖਾਂ ਬੰਦ ਕਰਕੇ ਜ਼ਰੂਰ ਸੁਣੀ ਹੋਵੇਗੀ। ਤੇ ਸਭ ਤੋਂ ਪਹਿਲਾਂ ਇਹ ਵੀਡੀਓ ਦਾ ਸਬੱਬ ਸਬੱਬ ਕਿਵੇਂ ਬਣ ਗਿਆ ਕਿ ਅਚਾਨਕ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਵੀਡੀਓ ਬਣ ਗਈ, ਮਿਲੀਅਨਸ ਵਿੱਚ ਇਹ ਵੀਡੀਓ ਛਾ ਗਈ, ਲੋਕਾਂ ਨੇ ਇੰਨੀ ਪਸੰਦ ਕੀਤੀ, ਇਹ ਵੀਡੀਓ ਬਣੀ ਕਿੱਦਾਂ, ਸਭ ਤੋਂ ਪਹਿਲਾਂ ਇਹ ਦੱਸੋ।
ਸਾਡੇ ਛੋਟੀ ਜਿਹੀ ਗੱਲ ਦੱਸਦਾ, ਸਾਡੇ ਦੋਸਤਾਂ ਦੇ ਵਿੱਚ ਵਿਚਾਰ ਹੋਈ ਕਿ ਅਸਾਮ ਇੱਕ ਐਸੀ ਧਰਤੀ ਆ ਜਿਹੜੀ ਪਹਿਲਾਂ ਨਾ ਬੜੇ ਉੱਥੇ ਜਾਦੂਗਰ ਰਹਿੰਦੇ ਹੁੰਦੇ ਸੀਗੇ ਅਤੇ ਉੱਥੇ ਉੱਥੇ ਦੇ ਰਾਜੇ ਤੰਗ ਹੋ ਗਏ ਸੀ।
ਜੀ।
ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੂੰ ਬੁਲਾਇਆ ਅਤੇ ਉੱਥੇ ਕਲਗੀਧਰ ਪਾਤਸ਼ਾਹ ਵੀ ਆਏ, ਗੁਰੂ ਨਾਨਕ ਸਾਹਿਬ ਵੀ ਇੱਕ ਸਮੇਂ 'ਚ ਆਏ ਅਤੇ ਉਹ ਬੜੀ ਮਤਲਬ ਕਿ ਹਿਸਟੋਰੀਕਲ ਜਗ੍ਹਾ ਆ, ਉੱਥੇ ਗੁਰੂ ਧਾਮ ਕਾਫੀ ਬਣੇ, ਗੁਰਦੁਆਰਾ ਸਾਹਿਬ ਕਾਫੀ। ਅਸੀਂ ਪਹੁੰਚ ਗਏ, ਅਸੀਂ ਸਾਰਿਆਂ ਨੇ ਦਰਸ਼ਨ ਕੀਤੇ। ਜਦੋਂ ਵਾਪਸੀ 'ਤੇ ਆ ਰਹੇ ਸੀਗੇ ਅਤੇ ਪੂਰੀ ਟ੍ਰੇਨ ਦੇ ਵਿੱਚ ਕਾਫੀ ਡੱਬੇ ਜਿਹੜੇ ਆਪਣੇ ਸੰਗਤ ਦੇ ਸੀਗੇ, ਅਸੀਂ ਬੈਠੇ ਹੋਏ ਅਤੇ kirtan ਚੱਲਿਆ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਾ ਟਾਈਮ ਵਿੱਚ ਸੀਗਾ, ਗੈਪ ਸੀ, ਅਤੇ ਸਾਡੇ ਦੋਸਤ ਕਹਿੰਦੇ ਕਹਿੰਦੇ ਭਾਈ ਇਹ ਜੀ ਸਿੰਘ ਜਿਹੜਾ ਨਾ ਇਹ ਥੀਏਟਰ ਵੀ ਕਰਦਾ ਅਤੇ ਆਵਾਜ਼ਾਂ ਕੱਢਦਾ ਤਰ੍ਹਾਂ ਤਰ੍ਹਾਂ ਦੀਆਂ। ਉਹ ਮੈਂ ਕਿਹਾ ਤੁਹਾਡਾ ਭਲਾ ਹੋ ਜੇ, ਮੈਂ ਤਾਂ ਛੁਪ ਰਿਹਾ ਸੀਗਾ ਅਤੇ ਇਹਨਾਂ ਨੂੰ ਫੇਰ ਪਤਾ ਚੱਲ ਪਿਆ ਅਤੇ ਉਹਨਾਂ ਨੇ ਅੱਗੇ ਕੀਤਾ। ਅਤੇ ਉਦੋਂ ਫਿਰ ਇੱਕ ਮਹਾਂਪੁਰਸ਼ ਸੀਗੇ ਫਗਵਾੜੇ ਤੋਂ, ਉਹਨਾਂ ਨੇ ਕਿਹਾ, ਕਹਿੰਦਾ ਕੋਈ ਨਾ ਕੋਈ ਨਹੀਂ ਕੱਢ, ਸ਼ਰਮਾ ਨਾ। ਅਤੇ ਉਹਨਾਂ ਨੂੰ ਵੇਖ ਕੇ ਫਿਰ Darbar Sahib ਦੀ ਯਾਦ ਆਈ।
ਹੂੰ।
ਅਤੇ ਸੰਗਤ, ਇੱਕ ਆਰਟਿਸਟ ਅਸੀਂ ਹੈਗੇ ਹਾਂ ਛੋਟੇ ਜਿਹੇ, ਅਤੇ ਆਰਟਿਸਟ ਦਾ ਫਰਜ਼ ਹੁੰਦਾ ਕਿ ਜੇ ਪਬਲਿਕ ਨੇ ਡਿਮਾਂਡ ਕਰਤੀ ਹੈ ਤਾਂ ਤੁਸੀਂ ਉਹਨਾਂ ਦਾ ਮਨ ਪਰਚਾਵਾ ਕਰ ਦਿਓ, ਅਤੇ ਅਸੀਂ ਕਰਤਾ।
ਅੱਛਾ, ਉਸ ਵੀਡੀਓ ਉਸ ਵੀਡੀਓ ਨੇ ਮਤਲਬ ਬਹੁਤ ਤੁਹਾਨੂੰ ਮਤਲਬ ਮਾਣ ਬਹੁਤ ਦਿੱਤਾ ਹੈ ਨਾ।
ਜੀ।
ਉਸ ਵੀਡੀਓ ਤੋਂ ਬਾਅਦ ਕੋਈ ਅਜਿਹੇ ਸ਼ਬਦ ਜਿਹੜੇ ਲੋਕਾਂ ਨੇ ਤੁਹਾਡੇ ਲਈ ਕਹੇ ਹੋਣ ਤੇ ਤੁਹਾਨੂੰ ਬੜਾ ਸਕੂਨ ਮਿਲਿਆ ਹੋਵੇ ਉਸ ਸ਼ਬਦ ਸੁਣਨ ਤੋਂ ਬਾਅਦ, ਕੋਈ ਯਾਦ ਹੈ ਕੋਈ ਇਹੋ ਜਿਹਾ ਕਮੈਂਟ ਜਾਂ ਕੋਈ ਇਹੋ ਜਿਹਾ ਮਤਲਬ ਕਿਸੇ ਵੱਲੋਂ ਕੰਪਲੀਮੈਂਟ ਦਿੱਤਾ ਗਿਆ ਹੋਵੇ?
ਹਜ਼ਾਰਾਂ ਹੀ ਕਮੈਂਟ ਪੋਜ਼ੀਟਿਵ, ਉਸ ਤੋਂ ਪਹਿਲਾਂ ਅਸੀਂ ਚਰਚਾ ਕਰਦੇ ਹੁੰਦੇ ਸੀ ਥੀਏਟਰ ਵਾਲੇ ਬਹਿ ਕੇ ਵੀ ਇੱਕ ਨਾਟਕ ਬਣਾਉਣਾ ਸੋਸ਼ਲ ਮੀਡੀਆ ਦੇ ਉੱਤੇ ਕਿ ਲੋਕ ਨਾ ਨੈਗੇਟਿਵ ਬੜੇ ਹੋ ਗਏ ਆ। ਅਤੇ ਇਹ ਦਾਸ ਦੀ ਵੀਡੀਓ ਵਾਇਰਲ ਹੋਈ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਮੈਨੂੰ ਲੱਗਦਾ ਪੰਦਰਾਂ, ਸੋਲਾਂ, ਸਤਾਰਾਂ ਮਿਲੀਅਨ ਮੈਨੂੰ ਲੱਗਦਾ ਇਹਦੇ ਵਿਊ ਹੋਏ ਨੇ। ਜੇ ਤੁਸੀਂ ਇਕੱਠੀ ਮਿਲਾ ਕੇ ਦੇਖੋ ਤਾਂ ਜ਼ਿਆਦਾ ਹੀ ਹੋਏ ਹੋਣੇ। ਮੈਂ ਹੈਰਾਨ ਰਹਿ ਗਿਆ ਜੀ, ਹਜ਼ਾਰਾਂ ਹੀ ਮੈਸੇਜਿਸ ਔਰ ਹਜ਼ਾਰਾਂ ਦੇ ਹਜ਼ਾਰਾਂ ਹੀ ਪੋਜ਼ੀਟਿਵ। ਇੱਕ ਦੋ ਨੈਗੇਟਿਵ ਸੀਗੇ, ਉਹਦੇ ਵੱਲ ਧਿਆਨ ਨਹੀਂ ਜਾਂਦਾ, ਹੈ ਨਾ, ਕਿਉਂਕਿ ਇੱਕ ਕਲਾਕਾਰ ਨੂੰ ਨਾ ਪੋਜ਼ੀਟਿਵਿਟੀ ਵਾਲੇ ਪਾਸੇ ਨੂੰ ਜਾਣਾ ਚਾਹੀਦਾ।
ਬਿਲਕੁਲ।
ਅਤੇ ਸੰਗਤ ਦੇ ਇੰਨੇ ਮੈਸੇਜ ਔਰ ਸਾਰਿਆਂ ਦੇ ਵਿੱਚ ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣ, ਇੰਨੀ ਕਲਾ ਦਿੱਤੀ ਮਹਾਰਾਜ ਨੇ, ਮਹਾਰਾਜ ਹੋਰ ਦੇਵੇ, ਇੰਨਾ ਪ੍ਰੇਰਿਤ ਕੀਤਾ ਉਹਨਾਂ ਨੇ ਅਤੇ ਉਹ ਬਲੈਸਿੰਗਸ ਕੰਮ ਕਰਦੀਆਂ। ਅਤੇ ਮੈਂ ਬੜਾ ਖੁਸ਼ ਨਸੀਬ ਹਾਂ, ਤੁਸੀਂ ਮੈਨੂੰ ਇੰਨੀਆਂ ਬਲੈਸਿੰਗਸ ਦਿੱਤੀਆਂ। ਅੱਜ ਮੈਨੂੰ ਲੱਗਦਾ ਉਸ ਵੀਡੀਓ ਨੂੰ ਸਾਲ ਤੋਂ ਉੱਪਰ ਹੋ ਚੱਲਿਆ, ਹਜੇ ਤੱਕ ਉਹ ਵਾਇਰਲ ਹੋਈ ਜਾਂਦੀ ਹੈ।
ਬਿਲਕੁਲ। ਹੂੰ।
ਅਤੇ ਮੈਂ Surkhab Tv ਐਕਚੁਅਲ 'ਚ ਨਾ ਮਨਪ੍ਰੀਤ ਮੈਮ, ਅਸੀਂ ਬੜੇ ਐਕਸਾਈਟਿਡ ਹੋ ਕੇ Surkhab Tv ਦੇਖਦੇ ਹੁੰਦੇ ਸੀ ਅਤੇ kirtan ਅਤੇ ਹੋਰ ਇਹਦੇ ਵਿੱਚ ਨਾ ਕਾਫੀ ਪ੍ਰੋਗਰਾਮਸ ਜਿਹੜੇ ਲਿਖੇ ਜਾਂਦੇ ਬੱਚਿਆਂ ਲਈ, ਹੋਰਾਂ ਲਈ, ਅਤੇ ਅਸੀਂ ਦੇਖਣਾ, ਅਸੀਂ ਸੋਚਦੇ ਹੁੰਦੇ ਕਦੀ ਅਸੀਂ ਜਾਵਾਂਗੇ ਇੱਥੇ।
ਜੀ।
ਅਤੇ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸੰਗਤ ਦੇ ਆਸ਼ੀਰਵਾਦ ਸਦਕਾ ਅੱਜ ਆਪ ਜੀ ਇੰਟਰਵਿਊ ਲੈਣ ਆਏ ਹੋ Surkhab Tv ਵੱਲੋਂ।
ਕਿਆ ਬਾਤ ਹੈ। ਅੱਛਾ ਜ਼ੋਰਾਵਰ ਜੀ, ਥੀਏਟਰ ਦੀ ਗੱਲ ਕਰੀਏ, ਥੀਏਟਰ ਆਰਟਿਸਟ ਹੋ ਤੁਸੀਂ, ਹੈ ਨਾ? ਥੀਏਟਰ ਵੱਲ ਦਾ ਰੁਝਾਨ ਕਿਵੇਂ ਫਿਰ ਤੁਹਾਡਾ ਬਣਿਆ? ਕਦੋਂ ਤੁਸੀਂ ਥੀਏਟਰ ਦੇ ਵਿੱਚ ਪੈਰ ਰੱਖਿਆ, ਕਿਹਨਾਂ ਕੋਲੋਂ ਸਿੱਖਿਆ, ਕਿਵੇਂ ਸਿੱਖਿਆ, ਕੀ ਜਰਨੀ ਰਹੀ ਹੈ?
ਕਿਸੇ ਨੂੰ ਵੇਖ ਕੇ ਮੈਂ ਨਾਨ ਮੈਡੀਕਲ ਰੱਖ ਲਈ, ਮਨ ਨਹੀਂ ਲੱਗਣਾ, ਅਤੇ ਮਨ ਜਿਹੜਾ ਨਾ ਕਲਾ ਵਾਲੇ ਪਾਸੇ ਨੂੰ ਜਾਂਦਾ ਸੀ ਸ਼ੁਰੂ ਤੋਂ। ਟੀਚਰ ਆਏ, ਖਾਲਸਾ ਕਾਲਜ 'ਚ ਮੈਂ ਪੜ੍ਹਿਆ ਉੱਥੇ, ਅਤੇ ਕ੍ਰਾਂਤੀਪਾਲ ਸਿੰਘ ਸਰ ਜੀ ਨੂੰ ਦੇਖਿਆ ਪਹਿਲੀ ਵਾਰੀ। ਸਾਡੇ ਗੁਲਜ਼ਾਰ ਸਰ ਹੁੰਦੇ ਸੀਗੇ, ਉਹਨਾਂ ਨੇ ਮੇਰੀ ਐਂਟਰੀ ਪਾਈ ਅਤੇ ਬੜਾ ਇੰਟਰਸਟਿੰਗ ਕਿੱਸਾ। ਜਦੋਂ ਮੈਂ ਥੀਏਟਰ ਜੁਆਇਨ ਕੀਤਾ, ਪਹਿਲਾਂ ਤਾਂ ਉਹਨਾਂ ਨੇ ਕਿਹਾ ਭਾਈ ਇਹ ਸਰਦਾਰ ਬੰਦਾ, ਇਹ ਔਖਾ ਹੈ, ਕਰੈਕਟਰ ਕਿੱਦਾਂ ਕਰੇਗਾ। ਫਿਰ ਮੈਂ ਘੱਟੋ ਘੱਟ ਛੇ ਸੱਤ ਦਿਨ ਜਾਂਦਾ ਰਿਹਾ, ਮੈਂ ਸ਼ੀਸ਼ੇ 'ਤੇ ਐਂ ਕਰਕੇ ਦੇਖਦੇ ਰਹਿਣਾ ਵੀ ਕੀ ਪ੍ਰੈਕਟਿਸ ਚੱਲਦੀ ਹੈ, ਹੈ ਨਾ ਸਾਰੇ। ਅਤੇ ਉਹ ਇੱਕ ਵਾਰੀ ਸਰ ਨੇ ਅੰਦਰ ਵਾੜ ਲਿਆ, ਕਹਿੰਦੇ ਆ, ਕਹਿੰਦੇ ਕੀ ਕਰਨਾ ਤੂੰ? ਮੈਂ ਕਿਹਾ ਸਰ ਥੀਏਟਰ। ਥੀਏਟਰ ਪਤਾ ਕੀ ਹੁੰਦਾ? ਮੈਂ ਕਿਹਾ ਸਰ ਨਹੀਂ ਪਤਾ, ਤਾਂ ਹੀ ਸਿੱਖਣਾ। ਅਤੇ ਕਹਿੰਦੇ ਅੱਛਾ, ਗੁਰੀਲਾ ਕਿੱਦਾਂ ਚੱਲਦਾ? ਮੈਂ ਕਿਹਾ ਪਤਾ ਨਹੀਂ ਜੀ। ਅਤੇ ਥੋੜ੍ਹਾ ਬਹੁਤਾ ਪਤਾ? ਮੈਂ ਕਿਹਾ ਹਾਂਜੀ। ਚੱਲ ਕਹਿੰਦੇ ਗੁਰੀਲਾ ਬਣ, ਗੁਰੀਲਾ ਬਣ ਕੇ ਚੱਲ ਕੇ ਦਿਖਾ। ਉਹਨਾਂ ਨੇ ਸ਼ਰਮ ਮਾਰਨੀ ਸੀ, ਮੈਂ ਪਹਿਲੇ ਦਿਨ ਹੀ ਗੁਰੀਲਾ ਬਣ ਕੇ ਚੱਲਣ ਲੱਗ ਪਿਆ।
ਹੂੰ।
ਸਾਰੇ ਨਿਆਣੇ ਵੇਖਣ, ਟੀਚਰ ਵੇਖਣ, ਹੱਸਣ ਵੀ ਇਹ ਲੈ ਗੁਰੀਲਾ ਬਣ ਕੇ ਆਉਂਦੇ, ਹੈ ਨਾ। ਅਤੇ ਫਿਰ ਕੁਝ ਬੱਚੇ ਬਾਹਰ ਹੋਏ, ਦਾਸ ਦੀ ਐਂਟਰੀ ਹੋ ਗਈ। ਕਹਿੰਦੇ ਤੂੰ ਸਾਡਾ ਹੁਣ ਆਰਟਿਸਟ ਆ ਅੱਜ ਤੋਂ। ਫਿਰ ਉਹਨਾਂ ਨੇ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਹੌਲੀ ਹੌਲੀ ਕਰਦੇ ਫਿਰ ਮਿਮਿਕਰੀ ਵਾਲੇ ਪਾਸੇ ਹੋਏ, ਫਿਰ ਨਾਟਕ ਕਾਫੀ ਕੀਤੇ, ਬਹੁਤ ਬਲੈਸਿੰਗਸ ਮਿਲੀਆਂ, ਬੜੇ ਕੰਮ ਮਿਲੇ ਅਤੇ ਅੱਜ ਇੱਥੇ ਖਲੋਤਾ ਜੀ।
ਕਿਆ ਬਾਤ ਹੈ। ਅੱਛਾ, ਹੋਰ ਵੀ ਬਹੁਤ ਸਾਰੀਆਂ ਆਵਾਜ਼ਾਂ ਨੇ ਜਿਹੜੀਆਂ ਤੁਸੀਂ ਅਕਸਰ ਕੱਢਦੇ ਹੋ, ਜਿਹੜੀਆਂ ਤੁਹਾਨੂੰ ਬਹੁਤ ਅੱਛੀਆਂ ਲੱਗਦੀਆਂ ਨੇ। ਇੱਕ ਤਾਂ ਮੈਂ ਉਹ ਕਿੱਸਾ ਜ਼ਰੂਰ ਸੁਣਨਾ ਚਾਹੂੰਗੀ ਕਿ ਪੁਲਿਸ ਕਿੱਦਾਂ ਆਉਂਦੀ ਹੈ, ਉਹ ਵੀ ਤੁਹਾਡੀ ਵੀਡੀਓ ਜਿਹੜੀ ਬਹੁਤ ਵਾਇਰਲ ਹੋਈ ਸੀ ਸੋਸ਼ਲ ਮੀਡੀਆ 'ਤੇ। ਉਹ ਪਹਿਲਾਂ ਤਾਂ ਮੈਂ ਚਾਹਾਂਗੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਤੁਸੀਂ ਉਹ ਮਤਲਬ ਉਹ ਕਹਾਣੀ ਦੇ ਨਾਲ ਵੀ ਰੂਬਰੂ ਕਰਾਓ ਕਿ ਅਸਲ ਵਿੱਚ ਉਹ ਸੀਗਾ ਕੀ।
ਜਦੋਂ ਨਵਾਂ ਨਵਾਂ ਗਿਆ ਜੀ, ਉੱਥੇ ਇੱਕ ਪੁਲਿਸ ਵਾਲੇ ਦੀ ਐਂਟਰੀ ਹੁੰਦੀ ਹੈ, ਕਰੈਕਟਰ ਹੈ ਨਾ। ਪੁਲਿਸ ਵਾਲਾ ਆਉਂਦਾ, ਕਹਿੰਦਾ ਉਹ ਫੜ ਲਓ, ਫੜ ਲਓ, ਜਾਣ ਨਹੀਂ ਦੇਣਾ, ਉਹ ਪਾ ਕੇ ਰਾਹ ਇੱਧਰ ਪਾ, ਇੱਧਰ ਪਾ। ਸਰ ਕਹਿੰਦੇ ਮਜ਼ਾ ਜਿਹਾ ਨਹੀਂ ਆਇਆ ਯਾਰ, ਦੁਬਾਰਾ ਐਂਟਰੀ ਕਰੋ, ਹੈ ਨਾ। ਕਹਿੰਦੇ ਦੁਬਾਰੇ ਆਏ ਐਂਟਰੀ, ਹੈ ਨਾ। ਉਹ ਫਿਰ ਕਹਿੰਦਾ ਫੜ ਲਓ, ਫੜ ਲਓ, ਫੜ ਲਓ। ਫਿਰ ਫਿੱਕੀ ਜਿਹੀ ਐਂਟਰੀ ਹੋਈ।
ਤੇ ਉਹ ਮੈਂ ਉੱਥੇ ਲਾਗੇ ਬੈਠਾ ਹੀ, ਨਵਾਂ ਸਟੂਡੈਂਟ ਹੈ ਨਾ, ਕੁਰਸੀ ਦੇ ਸਾਈਡ 'ਤੇ ਕ੍ਰਾਂਤੀ ਸਰ ਬੈਠੇ ਹੋਏ ਸੀ, ਐਂ ਉਹਨਾਂ ਨੇ ਸਟਿੱਕ ਰੱਖੀ ਹੋਈ ਸੀ ਉਹਨਾਂ ਕੋਲ, ਅਤੇ ਉਹ ਐਂਟਰੀ ਹੁੰਦੀ ਆ ਅਤੇ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ, ਫੋਲੋ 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 ਜਾਣੀ ਦਾ ਫੋਲੋ ਫੋਲੋ। ਕਹਿੰਦੇ ਲੈ ਹੁਣ ਬਣੀ ਗੱਲ। ਅਤੇ ਉਹ ਕਹਿੰਦੇ ਕਿਹਨੇ ਆਵਾਜ਼ ਕੱਢੀ? ਮੈਂ ਦਾਸ ਨੇ ਜੀ। ਅਤੇ ਉਹ ਫਿਰ ਉਸਤਾਦਾਂ ਦਾ ਹੋਣਾ ਬੜਾ ਜ਼ਰੂਰੀ ਹੈ ਜੀ, ਪਛਾਣ ਕਰ ਲੈਂਦੇ ਆ।
ਬਿਲਕੁਲ ਬਿਲਕੁਲ।
ਮੈਨੂੰ ਆਪ ਨੂੰ ਨਹੀਂ ਸੀ ਪਤਾ ਕਿ ਮੈਂ ਮਿਮਿਕਰੀ ਕਰਦਾ ਹਾਂ, ਅਤੇ ਫਿਰ ਉਹਨਾਂ ਨੇ ਪਛਾਣ ਕੀਤੀ ਅਤੇ ਉਹਨਾਂ ਨੇ ਕਾਫੀ ਸਾਰੀਆਂ ਆਵਾਜ਼ਾਂ ਜਿਹੜੀਆਂ ਕਢਵਾਈਆਂ। ਫਿਰ ਉਹਦੇ ਉੱਤੇ ਉਹਨਾਂ ਨੇ ਸਕ੍ਰਿਪਟਸ ਵਗੈਰਾ ਰੈਡੀ ਕੀਤੀਆਂ ਅਤੇ ਮਿਹਨਤ ਕਰਵਾਈ। ਫਿਰ ਅਸੀਂ ਕੰਪੀਟੀਸ਼ਨਸ ਦੇ ਵਿੱਚ ਪਾਰਟੀਸਪੇਟ ਕੀਤਾ, ਫਿਰ ਅਸੀਂ ਕਿੰਨੇ ਕੰਪੀਟੀਸ਼ਨਸ ਜਿੱਤੇ ਅਤੇ ਕਈ ਕੰਪੀਟੀਸ਼ਨਸ 'ਚ ਕੈਸ਼ ਪ੍ਰਾਈਜ਼ਸ ਮਿਲੇ, ਕਈਆਂ ਦੇ ਵਿੱਚ ਇਨਾਮ ਮਿਲਿਆ, ਸਰਟੀਫਿਕੇਟਸ ਮਿਲੇ, ਫਿਰ ਉਹਦੇ ਬਿਹਾਫ ਤੋਂ ਸਾਨੂੰ ਅੱਗੇ ਕੰਮ ਵੀ ਮਿਲੇ। ਅਤੇ ਇਹ ਕਹਾਣੀ ਸੀ ਬੜੀ ਇੰਟਰਸਟਿੰਗ।
ਕਿਆ ਬਾਤ ਹੈ ਜੀ।
ਮਤਲਬ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ ਲਾਈਫ 'ਚ।
ਹੂੰ ਬਿਲਕੁਲ
ਉਸਤਾਦ ਬਿਨਾਂ ਤੁਸੀਂ ਮਤਲਬ ਤੁਹਾਡੀ ਗਤ ਨਹੀਂ, ਜਿਵੇਂ ਗੁਰੂ ਬਿਨਾਂ ਗਤ ਨਹੀਂ ਕਹਿੰਦੇ ਨਾ, ਅਤੇ ਉਸਤਾਦ ਤੁਹਾਨੂੰ ਸਮੇਂ ਤੋਂ ਤੇਜ਼ ਕਰ ਦਿੰਦਾ।
ਬਿਲਕੁਲ।
ਮੈਨੂੰ ਲੱਗਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਹੈ ਨਾ, ਜਿੰਨੀ ਆਜ਼ਾਦੀ ਇੱਥੇ ਉਨੀ ਕਿਤੇ ਵੀ ਨਹੀਂ, ਹੈ ਨਾ।
ਹੂੰ
ਇੱਕ ਗੁਰਸਿੱਖ ਕੀ ਨਹੀਂ ਕਰ ਸਕਦਾ? ਹਰ ਇੱਕ ਚੀਜ਼ ਕਰ ਸਕਦਾ। If you want to be a limit unlimited, you should have limits. ਤੁਹਾਡੇ ਕੋਲੋਂ ਲਿਮਿਟਸ ਹੋਣ। ਨਦੀ ਇੱਕ ਵਹਿੰਦੀ ਆ, ਹੈ ਨਾ, ਅਤੇ ਉਹਦੇ ਜੇ ਕਿਨਾਰੇ ਨਹੀਂ ਹੋਣਗੇ ਤਾਂ ਉਹ ਬਾੜ ਹੀ ਆ ਜਾਏਗੀ। ਕਿਨਾਰੇ ਹੈਗੇ ਆ ਅਤੇ ਨਦੀ ਆ, ਅਤੇ ਨਦੀ ਸੋਹਣੀ ਲੱਗਦੀ ਦੇਖਣ ਨੂੰ।
ਬਿਲਕੁਲ।
ਇਸੇ ਤਰੀਕੇ ਨਾਲ ਜਦੋਂ ਇੱਕ ਸਟੂਡੈਂਟ ਜਾਂ ਇੱਕ ਸਿੱਖ ਸਟੂਡੈਂਟ ਜਦੋਂ ਆਪਣੀ ਲਾਈਫ ਨੂੰ ਅੱਗੇ ਵਧਾਉਂਦਾ ਹੈ, ਚੱਲਦਾ ਆ, ਉਹਦੀ ਲਾਈਫ 'ਚ ਜੋ ਮਰਜ਼ੀ ਆਉਂਦਾ, ਉਹਨੂੰ ਸਹੀ ਤਰੀਕੇ ਨਾਲ ਅਗਰ ਕੀਤਾ ਜਾਵੇ ਤਾਂ ਸਮਾਜ ਵੱਲੋਂ ਬਲੈਸਿੰਗਸ ਹੀ ਮਿਲਦੀਆਂ, ਸਾਰਿਆਂ ਵੱਲੋਂ ਬਲੈਸਿੰਗਸ ਮਿਲਦੀਆਂ।
ਬਿਲ
ਮੈਨੂੰ ਮੇਰੇ ਟੀਚਰ ਨੇ ਕਿਹਾ ਸੀ, ਕਹਿੰਦੇ ਜੇ ਤੂੰ ਨਾਟਕ ਕਰਨਾ ਨਾ, ਕਹਿੰਦੇ ਵੀ ਤੂੰ ਮੁਸਲਿਮ ਕਿਰਦਾਰ ਕਰਨਾ ਆ ਅਤੇ ਇੱਦਾਂ ਕਰਕੇ ਤੂੰ ਮਤਲਬ ਪਿੱਛੇ ਕੇਸ ਐਂ ਕਰਕੇ ਬੰਨਣੇ ਆ, ਇੱਦਾਂ ਕਰਨਾ ਆ। ਅਤੇ ਮੈਂ ਕਿਹਾ ਸਰ ਵੀ ਔਖਾ, ਕਿਉਂਕਿ ਮੇਰੀ ਸੋਚ ਉਦੋਂ ਕੁਛ ਹੋਰ ਸੀ। ਫਿਰ ਮੈਂ ਪੰਜ ਪਿਆਰਿਆਂ ਕੋਲੋਂ ਇਜਾਜ਼ਤ ਲਈ ਅਤੇ ਪੰਜ ਪਿਆਰਿਆਂ ਨੇ ਕਿਹਾ ਭਾਈ ਕਿ ਜਿਹੜੇ ਤੇਰੇ ਕੇਸ ਆ, ਜਿਹੜੀਆਂ ਚਾਰ ਬੱਜਰ ਕੁਰਹਿਤਾਂ, ਉਹ ਨਹੀਂ ਕਰਨੀਆਂ, ਬਾਕੀ ਜੋ ਤੁਹਾਡੀ ਕਿਰਤ ਆ ਤੁਸੀਂ ਉਹ ਕਰੋ।
ਬਿਲਕੁਲ
ਅਤੇ ਸਰ ਨੇ ਮੈਨੂੰ ਮੋਢਿਆਂ ਤੋਂ ਫੜ ਕੇ ਨਾ, ਲੱਕੀ ਸਰ ਨੇ, ਕਹਿੰਦੇ ਤੂੰ ਅੱਜ ਮੇਰੀ ਗੱਲ ਪੱਲੇ ਬੰਨ੍ਹ ਲਾ, ਜੇ ਤੂੰ ਅੱਜ ਇਹ ਨਾਟਕ ਕਰ ਲਿਆ, ਸ਼ਿੱਦਤ ਨਾਲ ਕੀਤਾ, ਇਹਦਾ ਸੁਨੇਹਾ ਬਹੁਤ ਵਧੀਆ ਜਾਏਗਾ ਲੋਕਾਂ ਨੂੰ।
ਜੀ।
ਜਿਹੜੇ ਲੋਕਾਂ ਤੋਂ ਡਰਦਾ ਹੈ ਨਾ, ਉਹਨਾਂ ਲੋਕਾਂ ਨੇ ਤੈਨੂੰ ਮੋਢਿਆਂ 'ਤੇ ਚੜ੍ਹ ਕੇ ਤੇਰੀ ਪ੍ਰਮੋਸ਼ਨਸ ਕਰਨੀਆਂ ਨੇ ਅਤੇ ਤੈਨੂੰ ਸ਼ਾਬਾਸ਼ੀ ਦੇਣਗੇ। ਅੱਜ ਉਹੀ ਚੀਜ਼ ਹੋ ਰਹੀ ਹੈ ਅਤੇ ਉਹ ਬੜੀ ਕਮਾਲ ਦੀ ਚੀਜ਼ ਆ। ਅਸੀਂ ਉਹ ਨੈਸ਼ਨਲ ਜਿੱਤੇ ਸੀ ਨਾਟਕ, ਅਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਕਾਫੀ ਨਾਟਕ ਕੀਤੇ।
ਹੂੰ ਹੂੰ
ਫਿਰ ਅਸੀਂ ਟੀਕਰੀ ਬਾਰਡਰ 'ਤੇ ਵੀ ਇੱਕ ਨਾਟਕ ਖੇਡ ਕੇ ਆਏ ਅਤੇ ਮਤਲਬ ਕਿਸਾਨੀ ਮੋਰਚੇ ਦੇ ਵਿੱਚ, ਅਤੇ ਉੱਥੇ ਵੀ ਬਹੁਤ ਸਾਰੀਆਂ ਬਲੈਸਿੰਗਸ ਮਿਲੀਆਂ। ਮਤਲਬ ਇਹ ਇੱਕ ਮਿੱਥ ਹੈ ਜੀ ਕਿ ਗੁਰਸਿੱਖ ਜਿਹੜੇ ਆ, ਖਾਸ ਕਰਕੇ ਜਿਹੜੇ ਅੰਮ੍ਰਿਤਧਾਰੀ ਆ, ਵੀ ਉਹ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ।
ਹੂੰ
ਸਭ ਕੁਛ ਕਰ ਸਕਦੇ ਆ। ਅਤੇ ਗੁਰਸਿੱਖ ਦਾ ਔਰ ਜਿਹੜਾ ਇੱਕ ਪਰਮੇਸ਼ਰ ਨੂੰ ਮੰਨਣ ਵਾਲਾ ਬੰਦਾ ਉਹਦਾ ਮੇਨ ਜਿਹੜਾ ਮਕਸਦ ਹੁੰਦਾ ਜੀ, ਉਹਦਾ ਰੱਬ ਬਣਨਾ ਹੀ ਹੁੰਦਾ।
ਬਿਲਕੁਲ।
ਦੁਨੀਆ ਤੋਂ ਤਾਂ ਹੀ ਰੱਬ ਹੀ ਬਣਨ ਆਏ ਆ।
ਜੀ।
ਬਾਕੀ ਦੁਨਿਆਵੀ ਕੰਮ ਧੰਦੇ ਨੇ, ਉਹ ਵੀ ਸਮ ਟਾਈਮਸ ਜ਼ਰੂਰੀ ਹੋ ਜਾਂਦੇ ਕਰਨੇ, ਪਰ ਉਹਦੇ ਵਿੱਚ ਅਗਰ ਤੁਹਾਨੂੰ ਤੁਹਾਡੇ ਕੋਚ ਤੁਹਾਡੇ ਨਾਲ ਖੜ੍ਹੇ ਨੇ, ਤੁਹਾਨੂੰ ਗਾਈਡ ਕਰਨ ਵਾਲੇ, ਤਾਂ ਕਮਾਲ ਹੀ ਹੋ ਜਾਂਦੀ ਹੈ ਜੀ।
ਬਿਲਕੁਲ। ਅੱਛਾ, ਕਿਸਾਨੀ ਸੰਘਰਸ਼ ਦੀਆਂ ਜੇ ਆਪਾਂ ਗੱਲ ਕਰੀਏ, ਉਦੋਂ ਵੀ ਤੁਹਾਡੀਆਂ ਵੀਡੀਓਜ਼ ਬਹੁਤ ਵਾਇਰਲ ਹੋ ਰਹੀ ਸੀ। ਬਾਬਿਆਂ ਨੂੰ ਕੰਵਰ ਗਰੇਵਾਲ ਬਣ ਕੇ ਤੁਸੀਂ ਬੜਾ ਮਤਲਬ ਆਨੰਦਿਤ ਕੀਤਾ, ਤਾਂ ਮੈਂ ਚਾਹੁੰਦੀ ਉਹੀ ਕਰੈਕਟਰ ਇੱਕ ਵਾਰ ਫਿਰ ਤੋਂ ਕੈਮਰੇ ਸਾਹਮਣੇ ਵੀ ਨਿਕਲ ਕੇ ਬਾਹਰ ਆਉਣਾ ਚਾਹੀਦਾ ਹੈ।
ਹਾਂਜੀ, ਲਓ ਜੀ, ਅਸੀਂ ਹੁਣ ਆਪਣਾ ਜਿਹੜਾ ਰੋਲ ਹੈ ਉਹ ਆਪਾਂ ਸਵਿਚ ਕਰਨ ਲੱਗੇ ਹਾਂ ਇੱਕਦਮ। ਸਾਡੇ ਉਸਤਾਦਾਂ ਨੇ ਕਿਹਾ ਕਿ ਜਿਹੜਾ ਤੁਹਾਡਾ ਸੁਭਾਅ ਹੈ ਨਾ, ਨੈਚੁਰਲ ਤੋਂ ਇੱਕਦਮ ਜਦੋਂ ਨਾਟਕੀ ਰੂਪਾਂਤਰਨ ਦੇ ਵਿੱਚ ਜਾਣਾ, ਚੇਂਜ ਹੋ ਜਾਣਾ।
ਜੀ।
ਲਾ ਵੀ ਬਾਬਾ ਜੀ, ਬਾਬਾ ਕਹਿੰਦੇ ਸੀ ਕਿ ਦਜੋ Surkhab Tv ਕੋਲੋਂ ਜਾਣਾ ਨਾ ਤੇ ਆਪਣਾ ਸਾਹ ਸੈੱਟ ਕਰ ਲੈਣਾ। ਲਾ ਵੀ ਬਾਬਾ, ਹੋ ਜਾ ਫਿਰ ਸ਼ੁਰੂ। ਟੰਗ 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 ਟੰਗ।
ਕਿਆ ਬਾਤ ਹੈ ਜੀ! ਮੈਨੂੰ ਲੱਗਦਾ ਕਿਸੇ ਸਟੇਜ ਤੇ ਅਗਰ ਤੁਹਾਨੂੰ ਲੈ ਜਾਈਏ, ਉੱਥੇ ਸਾਜ਼ਾਂ ਦੀ ਲੋੜ ਨਹੀਂ, ਸਿੰਗਰ ਦੇ ਨਾਲ ਤੁਸੀਂ ਆਪ ਹੀ ਇਹ ਸਾਰੇ ਰੋਲ ਜਿਹੜੇ ਨੇ ਪਲੇ ਕਰਦੇ ਨੇ, ਹਨਾ? ਅੱਛਾ, ਅਸਲ ਜ਼ਿੰਦਗੀ ਦੇ ਵਿੱਚ ਵੀ ਕੁਝ ਅਜਿਹਾ ਹੀ ਕਿਰਦਾਰ ਹੈ ਤੁਹਾਡਾ ਜਾਂ ਫਿਰ ਅਸਲ ਜ਼ਿੰਦਗੀ 'ਚ ਥੋੜਾ ਬਹੁਤਾ ਸੀਰੀਅਸ ਰਹਿੰਦੇ ਹੋ?
ਆ ਨਹੀਂ, ਆਰਟਿਸਟ ਤੁਸੀਂ ਜਿਹੜਾ ਵੀ ਦੇਖ ਲੋਗੇ, ਉਹਦੀ ਅਸਲ ਰੀਲ ਤੇ ਰੀਅਲ ਜ਼ਿੰਦਗੀ 'ਚ ਫਰਕ ਹੁੰਦਾ।
ਬਹੁਤ ਫਰਕ ਹੈ।
ਤੇ ਕਈ ਲੋਕ ਜੱਜ ਕਰ ਲੈਂਦੇ ਸਾਨੂੰ, ਕਹਿੰਦੇ ਤੂੰ ਭਾਈ ਇੱਦਾਂ ਦਾ ਹੀ ਹੋਏਗਾ, ਹੈ ਨਾ?
ਹੂੰ।
ਪਰ ਨਹੀਂ, ਤੁਸੀਂ ਜੱਜ ਨਹੀਂ ਕਰ ਸਕਦੇ ਕਿਸੇ ਨੂੰ ਕੌਣ ਕਿੱਦਾਂ ਦਾ, ਕਿਉਂਕਿ ਆਬਜ਼ਰਵੇਸ਼ਨ ਜਿਹੜੀ ਹੁੰਦੀ ਆ ਉਹ ਸੰਜੀਦਗੀ ਦੇ ਵਿੱਚ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਸ਼ਾਂਤ ਬੈਠੇ ਹੋ ਅਤੇ ਤੁਸੀਂ ਕਿਸੇ ਚੀਜ਼ ਨੂੰ ਅਬਜ਼ਰਵ ਕਰ ਰਹੇ ਹੋ, ਅਤੇ ਕਈਆਂ ਦਾ ਅਬਜ਼ਰਵ ਕਰਨ ਦਾ ਤਰੀਕਾ ਅਲੱਗ ਅਲੱਗ ਹੁੰਦਾ। ਕਈ ਆਈਜ਼ ਕਲੋਜ਼ ਕਰਕੇ ਕਰਦੇ ਆ, ਕਈ ਉਹਨੂੰ ਦੇਖ ਕੇ ਕਰਦੇ ਆ, ਕਈ ਉਹਨੂੰ ਸਪਰਸ਼ ਕਰਕੇ ਕਰਦੇ ਆ। ਅਤੇ ਉਹ ਤੁਸੀਂ ਸੀਰੀਅਸ ਹੋਵੋਗੇ ਤਾਂ ਹੀ ਹੋਏਗਾ, ਹੈ ਨਾ?
ਜੀ।
ਅਤੇ ਸਾਡੇ ਕੋਚ ਸਾਹਿਬਾਂ ਨੇ ਸਾਨੂੰ ਅਕਸਰ ਸਿਖਾਇਆ ਇਹ। ਅਸਲ 'ਚ ਪਬਲਿਕ ਨੂੰ ਸਾਡੇ ਕੋਚ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਧਿਆਨ ਖਿੱਚਣਾ ਇੱਕ ਆਰਟਿਸਟ ਦਾ ਫਰਜ਼ ਹੈ, ਅਤੇ ਧਿਆਨ ਖਿੱਚ ਕੇ ਤੁਸੀਂ ਕੀ ਪਰੋਸ ਰਹੇ ਹੋ, ਇਹ ਉਸ ਤੋਂ ਵੱਡਾ ਤੁਹਾਡਾ ਇਹ ਇੱਕ ਵੱਡੀ ਜ਼ਿੰਮੇਵਾਰੀ ਆ। ਆਰਟਿਸਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਕੰਵਰ ਗਰੇਵਾਲ ਸਾਹਿਬ ਬੜੀ ਵਧੀਆ ਗੱਲ ਕਹਿੰਦੇ ਪਏ ਸੀ ਥੋੜ੍ਹੇ ਦਿਨ ਪਹਿਲਾਂ ਇੰਟਰਵਿਊ ਦੇ ਵਿੱਚ, ਕਹਿੰਦੇ ਇੱਕ ਆਰਟਿਸਟ ਦਾ ਫਰਜ਼ ਕੀ ਆ? ਆਰਟਿਸਟ ਦਾ ਫਰਜ਼ ਹੈ ਫਰਜ਼ ਹੈ ਲੋਕਾਂ ਨੂੰ ਦੁੱਧ ਦੇਣਾ, ਲੋਕਾਂ ਨੂੰ ਪਨੀਰ ਦੇਣਾ, ਤਾਂ ਕਿ ਉਹਨਾਂ ਦੀ ਸਿਹਤ ਬਣੇ। ਕਹਿੰਦੇ ਅੱਜ ਕੱਲ੍ਹ ਜੋ ਮੈਂ ਦੇਖ ਰਿਹਾ, ਕਹਿੰਦੇ ਬਹੁਤ ਸਾਰੇ ਆਰਟਿਸਟ ਲੋਕਾਂ ਨੂੰ ਜ਼ਹਿਰ ਪਰੋਸ ਰਹੇ ਆ।
ਜੀ।
ਅਤੇ ਜ਼ਿੰਮੇਵਾਰੀ ਹੁੰਦੀ ਇੱਕ ਆਰਟਿਸਟ ਦੀ ਕਿ ਜੋ ਤੁਸੀਂ ਅਬਜ਼ਰਵ ਕੀਤਾ ਸਹੀ ਢੰਗ ਨਾਲ, ਤੁਸੀਂ ਲੋਕਾਂ ਦਾ ਧਿਆਨ ਖਿੱਚਿਆ, ਧਿਆਨ ਖਿੱਚਣ ਤੋਂ ਬਾਅਦ ਤੁਸੀਂ ਕੀ ਪਰੋਸ ਰਹੇ ਹੋ, ਉਹਦਾ ਤੁਹਾਨੂੰ ਫਲ ਵੀ ਜ਼ਰੂਰ ਮਿਲੇਗਾ। ਅਤੇ ਆਰਟਿਸਟਾਂ ਨੂੰ ਉਹਦਾ ਮੁੜ ਕੇ ਮਿਲਦਾ ਫਲ ਇਹ, ਕਿਉਂਕਿ ਮਾਪਿਆਂ ਦੇ ਬੱਚੇ ਨੇ, ਤੁਹਾਨੂੰ ਦੇਖ ਰਹੇ ਨੇ, ਫੋਲੋ ਕਰ ਰਹੇ ਨੇ, ਉਹ ਕਿੱਧਰ ਜਾਣਗੇ?
ਬਿਲਕੁਲ।
ਇੱਕ ਆਰਟਿਸਟ ਦੇ ਬੜੇ ਵੱਡੇ ਫਰਜ਼ ਹੈ ਜੀ। ਹਾਂਜੀ।
ਜ਼ੋਰਾਵਰ ਜੀ, ਆਪਣਾ ਫਿਊਚਰ ਕਿਵੇਂ ਤੁਸੀਂ ਦੇਖਦੇ ਹੋ? ਜਿਵੇਂ ਹੁਣੇ ਤੁਸੀਂ ਜ਼ਹਿਰ ਵਾਲੀ ਗੱਲ ਕਹੀ ਹੈ, ਦੇਖਿਆ ਜਾਈਏ ਤਾਂ ਵਾਕਈ ਗੱਲ ਇਹ ਇਹ ਸਮਾਜ ਦਾ ਕੌੜਾ ਸੱਚ ਹੈ ਕਿ ਜਿਨ੍ਹਾਂ ਦੇ ਵਿੱਚ ਹੁਨਰ ਹੈ, ਜਿਨ੍ਹਾਂ ਦੇ ਵਿੱਚ ਕਲਾ, ਉਹ ਵਿਚਾਰੇ ਵਿਹਲੇ ਨੇ, ਤੇ ਜਿਹੜੇ ਮਤਲਬ ਮੰਦਬੁੱਧੀ ਲੋਕ ਨੇ, ਕਈ ਇਹੋ ਜਿਹੇ ਨੇ, ਮਤਲਬ ਸੌਰੀ ਮੈਂ ਇਸ ਸ਼ਬਦ ਦਾ ਇਸਤੇਮਾਲ ਕਰ ਰਹੀ ਹਾਂ, ਬੜੇ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਅੱਜ ਕੱਲ੍ਹ ਚੜ੍ਹਾਈ ਕਰ ਰਹੇ ਨੇ।
ਜੀ।
ਤਾਂ ਆਪਣਾ ਫਿਊਚਰ ਜਿਹੜਾ ਤੁਸੀਂ ਕਿਵੇਂ ਵੇਖਦੇ ਹੋ? ਇੰਨੀ ਕਲਾ ਹੈ, ਇੰਨੀ ਤਿਆਰੀ ਕੀਤੀ ਹੈ, ਇੰਨੇ ਕੰਪੀਟੀਸ਼ਨ ਜਿੱਤੇ ਨੇ, ਕਿਵੇਂ ਦਾ ਫਿਊਚਰ ਦੇਖਦੇ ਹੋ ਕਿ ਜ਼ੋਰਾਵਰ ਸਿੰਘ ਅੱਗੇ ਜਾ ਕੇ ਕਿਹੋ ਜਿਹਾ ਕਰੈਕਟਰ ਹੋਏਗਾ?
ਹੂੰ ਮੈਨੂੰ ਲੱਗਦਾ ਥੀਏਟਰ ਇੱਕ ਬਾ ਕਮਾਲ ਇੱਕ ਕਲਾ ਆ, ਬਹੁਤ ਜ਼ਬਰਦਸਤ ਕਲਾ ਹੈ। ਥੀਏਟਰ ਵਾਲੇ ਜਿਹੜੇ ਮੇਰੇ ਸਾਥੀ ਦੇਖਦੇ ਹੋਣਗੇ ਜਾਂ ਜਿਹੜੇ ਆਪਣੇ ਜਿੰਨੇ ਵੀ ਫੋਲੋਵਰਸ ਨੇ, ਜਿੰਨੇ ਵੀ ਦਰਸ਼ਕ ਨੇ ਦੇਖ ਰਹੇ ਆ, ਥੀਏਟਰ ਬਾਕਮਾਲ ਕਲਾ ਹੈ। ਥੀਏਟਰ ਇੱਕ ਐਸੀ ਕਲਾ ਹੈ ਕਿ ਤੁਸੀਂ ਘਰ ਵਿੱਚ ਐਕਸਪ੍ਰੈਸ਼ਨ ਸਾਰੇ ਨਹੀਂ ਦੱਸ ਸਕਦੇ, ਤੁਹਾਨੂੰ ਕੋਈ ਨਾ ਕੋਈ ਰੋਕਦਾ, ਓਏ ਉੱਚੀ ਨਾ ਬੋਲ, ਹੌਲੀ ਬੋਲ, ਐ ਨਾ ਕਰ, ਉਹ ਨਾ ਕਰ। ਥੀਏਟਰ 'ਚ ਆਉਂਦਿਆਂ ਸਾਡੀ ਪਹਿਲੀ ਐਕਸਰਸਾਈਜ਼ ਸੀ, ਕੋਚ ਸਾਹਿਬ ਕਹਿੰਦੇ ਚੀਕਾਂ ਮਾਰੋ। ਚੀਕਾਂ? ਕਹਿੰਦੇ ਹਾਂ ਹਾਂ ਚੀਕਾਂ ਮਾਰੋ ਮਾਰੋ। ਉਹੀ ਚੀਕਾਂ ਮਾਰੀਆਂ ਉੱਚੀ ਉੱਚੀ। ਫਿਰ ਕਹਿੰਦੇ ਉੱਚੀ ਉੱਚੀ ਹੱਸੋ, ਫਿਰ ਉੱਚੀ ਉੱਚੀ ਹੱਸੇ। ਫਿਰ ਕਹਿੰਦੇ ਮੌਂਕੀ ਬਣ ਜਾਓ, ਗੋਰਿੱਲੇ ਬਣ ਜਾਓ। ਐ ਮਤਲਬ ਤੁਹਾਡੀ ਅੰਦਰ ਦੀ ਜਿੰਨੀ ਉਹ ਇੱਕ ਹੁੰਦੀ ਹੈ ਨਾ ਕਿ ਐਂਜ਼ਾਈਟੀਜ਼ ਵਗੈਰਾ ਜੋ ਵੀ ਹੈ, ਸਾਰੀਆਂ ਬਾਹਰ ਉਖਾੜ ਕੇ ਮਾਰੀਆਂ ਕੋਚ ਨੇ।
ਐਂਜ਼ਾਈਟੀ ਸਭ।
ਕਹਿੰਦੇ ਹੁਣ ਨਿਕਲ ਗਈਆਂ, ਕਹਿੰਦੇ ਹੁਣ ਸੀਰੀਅਸ ਹੋ ਜਾਓ। ਮਤਲਬ ਇਹ ਐਕਸਰਸਾਈਜ਼ ਕਰਵਾਈ ਜਾਂਦੀ ਹੈ। ਅਤੇ ਥੀਏਟਰ ਇੱਕ ਐਸੀ ਚੀਜ਼ ਹੈ ਕਿ ਤੁਹਾਡਾ ਕੌਨਫੀਡੈਂਸ ਲੈਵਲ ਇੰਨਾ ਕੁ ਜ਼ਿਆਦਾ ਬਿਲਟ ਹੋ ਜਾਂਦਾ। ਮੈਨੂੰ ਯਾਦ ਆ ਕਿ ਮੈਂ ਕਿਸੇ ਚੈਨਲ ਦੇ ਵਿੱਚ, ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਜਾ ਕੇ ਇੰਟਰਵਿਊ ਦੇ ਕੇ ਆਓ ਪੱਤਰਕਾਰ ਬਣਨ ਲਈ। ਮੈਂ ਕਿਹਾ ਮੇਰੇ ਕੋਲ ਤਾਂ ਭਾਈ ਕੋਰਸ ਹੀ ਨਹੀਂ ਹੈਗਾ ਬੀ ਜੇ ਐਮ ਸੀ ਹੈ ਨਾ, ਮੈਂ ਨੋਨ ਮੈਡੀਕਲ ਦਾ ਸਟੂਡੈਂਟ ਹਾਂ। ਕਹਿੰਦੇ ਨਹੀਂ ਤੂੰ ਜਾ। ਮੈਂ ਗਿਆ, ਜਿਹੜੇ ਉਹਨਾਂ ਦੇ ਫਾਊਂਡਰ ਸੀਗੇ ਚੈਨਲ ਦੇ, ਕਹਿੰਦੇ ਕੀ ਆਉਂਦਾ? ਮੈਂ ਕਰਕੇ ਦਿਖਾ ਤਾ। ਕਹਿੰਦੇ ਕੌਨਫੀਡੈਂਸ ਹੈਗਾ। ਮੈਂ ਕਿਹਾ ਸਰ ਸਰਟੀਫਿਕੇਟ ਚਾਹੀਦੇ? ਕਹਿੰਦਾ ਨਾ, ਸਰਟੀਫਿਕੇਟ ਨੂੰ ਮੈਂ ਕੀ ਅਚਾਰ ਪਾਉਣਾ। ਕਹਿੰਦਾ ਤੂੰ ਚੁੱਪ ਕਰਕੇ ਖਬਰਾਂ ਪੜ੍ਹ। ਅਸੀਂ ਕਿੰਨੇ ਮਹੀਨੇ ਉੱਥੇ ਖਬਰਾਂ ਪੜ੍ਹਦੇ ਰਹੇ।
ਹੂੰ ਹੂੰ
ਅਤੇ ਫਿਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਮੈਂ ਥੀਏਟਰ ਦਾ ਟੀਚਰ ਵੀ ਬਣ ਗਿਆ, ਜਦ ਕਿ ਮੇਰੇ ਕੋਲ ਥੀਏਟਰ ਦਾ ਕੋਈ ਉਹ ਸਰਟੀਫਿਕੇਟ ਨਹੀਂ, ਕੁਛ ਨਹੀਂ।
ਹੂੰ
ਅਸੀਂ ਟੀਚਿੰਗ ਵੀ ਕੀਤੀ ਆ, ਹੁਣ ਸਕੂਲਾਂ 'ਚ, ਕਾਲਜਿਸ ਦੇ ਵਿੱਚ ਜਾ ਕੇ ਅਸੀਂ ਕਰਵਾ ਰਹੇ ਹਾਂ। ਕੌਨਫੀਡੈਂਸ ਜਿਹੜਾ ਤੁਹਾਨੂੰ ਤੁਹਾਡਾ ਉਸਤਾਦ ਦਿੰਦਾ, ਤੁਹਾਡੀ ਸਟੇਜ ਦਿੰਦੀ, ਔਰ ਮੈਨੂੰ ਲੱਗਦਾ ਥੀਏਟਰ ਤੋਂ ਜ਼ਿਆਦਾ ਕੌਨਫੀਡੈਂਸ ਮੇਰੀ ਨੌਲੇਜ 'ਚ ਨਹੀਂ ਅੱਜ ਤੱਕ ਹੈਗਾ। ਹਾਂ, ਇਹ ਕਹਿ ਸਕਦੇ ਹਾਂ ਥੀਏਟਰ ਦੀ ਮਾਂ ਮਿਊਜ਼ਿਕ ਹੈ। ਹੁਣ ਸਾਡਾ ਮਕਸਦ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਜੋੜ ਰਹੇ ਹਾਂ ਕਿ ਬੱਚੇ ਕਲਾ ਦੇ ਨਾਲ ਜੁੜਨ ਤਾਂ ਕਿ ਐਂਜ਼ਾਈਟੀ, ਡਿਪਰੈਸ਼ਨ ਤੋਂ ਦੂਰ ਰਹਿ ਸਕਣ।
ਜੀ,
ਆਹ ਚੀਜ਼ ਆ ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਜ਼ੋਰਾਵਰ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਜਿੱਥੇ ਕਿ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਉੱਥੇ ਹੁਣ ਇਹਨਾਂ ਨੇ ਬੀੜਾ ਚੁੱਕਿਆ ਹੈ ਕਿ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ ਜਾਂ ਜਿੰਨੇ ਵੀ ਹੁਣ ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਕਲਾ ਦੇ ਨਾਲ ਜੋੜਨਗੇ, ਕਿਉਂਕਿ ਜੇਕਰ ਅੱਜ ਦੀ ਗੱਲ ਕਰੀਏ ਤਾਂ ਸਮਾਰਟਫੋਨਸ ਤੋਂ ਹੀ ਸਾਨੂੰ ਜਿਹੜੀ ਹੈ ਉਹ ਵਿਹਲ ਨਹੀਂ ਹੈ। ਹਰ ਇੱਕ ਬੰਦਾ ਘਰ ਦੇ ਵਿੱਚ ਜੇਕਰ ਸੱਤ ਜੀ ਹਨ ਤਾਂ ਸੱਤਾਂ ਕੋਲ ਆਪਣੇ ਅਲੱਗ-ਅਲੱਗ ਫੋਨ ਨੇ, ਤਾਂ ਫੋਨਾਂ ਦੇ ਉੱਤੇ ਅਸੀਂ ਜ਼ਿਆਦਾ ਧਿਆਨ ਦਿੰਦੇ ਹਾਂ, ਪਰਿਵਾਰ ਦੇ ਵਿੱਚ ਵੀ ਬਹੁਤ ਘੱਟ ਸਮਾਂ ਦਿੰਦੇ ਹਾਂ। ਤਾਂ ਕਲਾ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਅਸਲ ਮਕਸਦ ਦੇ ਨਾਲ ਜਾਣੂ ਕਰਵਾਉਂਦੀ ਹੈ। ਬਾਕੀ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ, ਬਹੁਤ ਸਾਰੀਆਂ ਵੀਡੀਓਜ਼ ਨੂੰ ਸ਼ੇਅਰ ਵੀ ਕਰਦੇ ਹੋ, ਤੇ ਇਸ ਨੌਜਵਾਨ ਦੀ ਜੋ ਅ, ਇਹ ਆਵਾਜ਼ ਇਹਨਾਂ ਨੇ ਨਰਸਿੰਘੇ ਦੀ ਕੱਢ ਕੇ ਸੁਣਾਈ ਹੈ ਜਾਂ ਫਿਰ ਜੋ ਇਹਨਾਂ ਦੀ ਕਲਾ ਹੈ, ਉਸ ਉਸ ਦੀ ਵੀ ਹੌਸਲਾ ਅਫਜ਼ਾਈ ਕਰਨ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।